Punjab ਜਿਹੜਾ ਉਹ ਕਰਜ਼ੇ 'ਚ ਡੁੱਬਿਆ ਪਿਆ, Punjab ਜਿਹੜਾ ਕਿਸਾਨਾਂ ਦੇ ਗੋਲੀਆਂ ਵੱਜ ਰਹੀਆਂ, ਕਿਸ- ਕਿਸਾਨਾਂ ਦੇ ਡੰਡੇ ਪੈ ਰਹੇ ਆ, ਧਰਨੇ ਲੱਗੇ ਹੋਏ ਆ। ਦਿੱਲੀ ਨਾਲ ਗੱਲ ਕਰੀਏ, ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਸਭ ਤੋਂ ਹਮਦਰਦ ਅਸੀਂ ਆ, ਤੇ ਫਿਰ ਗੈਪ ਕਿੱਥੇ? ਉਹ ਗੈਪ ਪੂਰਾ ਕਰਨਾ ਕਿ ਨਹੀਂ ਕਰਨਾ?
ਭਾਜਪਾ ਜੁਆਇਨ ਕਰਨ ਤੋਂ ਬਾਅਦ ਪਹਿਲੀ ਵਾਰ ਲੁਧਿਆਣਾ ਪਹੁੰਚੇ ਮੈਂਬਰ ਮੈਂਬਰ ਪਾਰਲੀਮੈਂਟ ਰਹੇ ਰਵਨੀਤ ਸਿੰਘ ਬਿੱਟੂ ਦਾ ਭਾਜਪਾ ਵਰਕਰਾਂ ਵੱਲੋਂ ਭਰਮੀ ਭਰਵਾਂ ਸਵਾਗਤ ਕੀਤਾ ਗਿਆ ਹੈ। ਸਾਡੇ ਨਾਲ ਰਵਨੀਤ ਸਿੰਘ ਬਿੱਟੂ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਅ, ਸਰ, ਵੱਡਾ ਯਕੀਨ ਦਿਖਾ- ਜਤਾਇਆ ਪਾਰਟੀ ਨੇ, ਟਿਕਟ ਦੇ ਕੇ ਨਵਾਜਿਆ, ਕੀ ਕਹੋਗੇ? ਸਿਰ ਅੱਖਾਂ ਤੇ ਚੁੱਕਿਆ ਵਰਕਰਾਂ ਨੇ।
ਦੇਖੋ, ਤੁਸੀਂ ਤਾਂ ਸਵੇਰ ਦੇ ਹੀ ਅੱਜ ਨਾਲ ਹੋ, ਤੁਸੀਂ ਦੇਖ ਹੀ ਰਹੇ ਹੋ ਬਈ ਜਿਹੜਾ ਪਿਆਰ ਰੇਲਵੇ ਸਟੇਸ਼ਨ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਕਿੰਨੇ ਘੰਟੇ ਹੋ ਗਏ ਹੋਣੇ ਆ, ਉਸੇ ਤਰੀਕੇ ਨਾਲ ਫੁੱਲਾਂ ਦੇ ਹਾਰ, ਗੁਲਦਸਤੇ, ਇਹੀ ਹੁੰਦਾ, ਹੋਰ ਕੀ ਹੁੰਦਾ? ਇਹੀ ਇੱਜ਼ਤ ਮਾਨ ਸਤਿਕਾਰ ਹੁੰਦਾ, ਹੋਰ ਸਿਆਸਤ 'ਚ ਕਰਨ ਕੀ ਆਇਆ ਕੋਈ? ਤੇ ਇਹੀ ਮੈਂ ਖੱਟਿਆ ਏ, ਤੇ ਇਸੇ ਤਰੀਕੇ ਨਾਲ ਉਹੀ ਲੁਧਿਆਣਾ ਏ, ਉਹੀ ਲੁਧਿਆਣੇ ਦੇ ਲੋਕ ਨੇ, ਉਹੀ ਮੈਂ ਆ। ਇਸ ਕਰਕੇ ਪਿਆਰ ਬੰਦੇ ਨੂੰ ਇੱਜ਼ਤ ਕਮਾਉਣੀ ਪੈਂਦੀ ਆ, ਐ ਨਹੀਂ ਮਿਲਦੀ। ਤੇ ਇਸ ਕਰਕੇ ਇਮਾਨਦਾਰੀ ਨਾਲ ਚੱਲੇ ਆ। ਕੋਈ ਤੁਹਾਨੂੰ ਕਦੇ ਮੌਕਾ ਮਿਲਿਆ ਵੀ ਮੇਰੇ ਤੇ ਕੋਈ ਗੱਲ ਕਰਨ ਦਾ ਵੀ ਭਾਈ ਤੂੰ ਆਹ ਖਾ ਗਿਆ, ਤੂੰ ਆਹ ਪੀ ਗਿਆ, ਤੂੰ ਆਹ ਬਣਾ ਲਿਆ, ਜਾਂ ਤੁਹਾਨੂੰ ਪਿੱਛੋਂ ਵੀ ਕਦੇ ਮੈਂ ਕੋਈ ਐਸੀ ਕਿਸੇ ਨੇ ਮੇਰੇ ਬਾਰੇ ਕਿਹਾ ਹੋਵੇ? ਇਹੀ ਹੁੰਦਾ, ਹੋਰ ਕੀ ਹੁੰਦਾ? ਹਾਂ, ਬੀਜੇਪੀ ਕਿਉਂਕਿ ਪਹਿਲੀ ਵਾਰ ਬੀਜੇਪੀ ਨੇ ਇਕੱਲੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ, ਤੇ ਜਦੋਂ ਇਕੱਲੇ ਲੜਨ ਦਾ ਫੈਸਲਾ ਕੀਤਾ ਤੇ ਫਿਰ ਤਿੰਨ ਸੀਟਾਂ ਤੋਂ ਤੇਰਾਂ ਸੀਟਾਂ ਲੜਨੀਆਂ ਏ, ਤੇ ਉਹਦੇ ਵਿੱਚ ਬਹੁਤ ਜਾਣਿਆਂ ਨੂੰ, ਮੇਰੇ ਵਰਗਿਆਂ ਨੂੰ ਮੌਕਾ ਮਿਲ ਗਿਆ। ਜਦੋਂ ਇੱਕ ਇਹ ਮੰਚ ਤਾਂ ਹਮੇਸ਼ਾ ਸੀਗੀ ਵੀ ਮੋਦੀ ਜੀ ਜਿਹੜਾ ਏ ਉਹ ਅੱਜ ਤੁਹਾਨੂੰ ਪਤਾ ਹੀ ਆ ਵੀ ਉਹ ਦੁਨੀਆ ਦੇ ਜਿਹੜੇ ਬਿਹਤਰੀਨ ਜਾਂ ਤਾਕਤਵਰ ਜਾਂ ਚੰਗੇ ਉਹ ਲੀਡਰਾਂ ਚੋਂ ਆ, ਤੇ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਕੌਣ ਨਹੀਂ ਚਾਹੁੰਦਾ? ਤੇ ਤੀਜੀ ਗੱਲ, Punjab ਜਿਹੜਾ ਉਹ ਕਰਜ਼ੇ 'ਚ ਡੁੱਬਿਆ ਪਿਆ, Punjab ਜਿਹੜਾ ਕਿਸਾਨਾਂ ਦੇ ਗੋਲੀਆਂ ਵੱਜ ਰਹੀਆਂ, ਕਿਸ- ਕਿਸਾਨਾਂ ਦੇ ਡੰਡੇ ਪੈ ਰਹੇ ਆ, ਧਰਨੇ ਲੱਗੇ ਹੋਏ ਆ। ਉਹ ਦਿੱਲੀ ਨਾਲ ਗੱਲ ਕਰੀਏ, ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਸਭ ਤੋਂ ਹਮਦਰਦ ਅਸੀਂ ਆ, ਤੇ ਫਿਰ ਗੈਪ ਕਿੱਥੇ? ਉਹ ਗੈਪ ਪੂਰਾ ਕਰਨਾ ਕਿ ਨਹੀਂ ਕਰਨਾ? ਤੇ ਇਸ ਕਰਕੇ ਵੀ ਸਾਡਾ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰਾਂ ਦੇ ਅੰਦਰ ਜਾਵੇ, ਪ੍ਰਾਈਮ ਮਿਨਿਸਟਰ ਸਾਹਿਬ ਦੇ ਆਫਿਸ ਜਾਵੇ, ਉਹ ਸਥਿਤੀ ਲਿਆਉਣੀ ਆ।
ਸਰ, ਪ- ਪਹਿਲਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਵੀ ਫੁੱਲਾਂ ਦੇ ਨਿਸ਼ਾਨ ਤੁਹਾਡੇ ਕਮੀਜ਼ ਤੇ ਨਜ਼ਰ ਆਉਂਦੇ ਨੇ, ਸਾਫ਼-ਸਾਫ਼ ਨਜ਼ਰ ਆਉਂਦਾ ਕਿ ਵੀ ਵੱਡਾ ਜਿਹੜਾ ਪਿਆਰ ਆ ਲੁਧਿਆਣਾ ਵਾਸੀਆਂ ਨੇ ਜਾਂ ਭਾਜਪਾ ਵਰਕਰਾਂ ਨੇ ਦਿੱਤਾ।
ਮੈਂ ਤਾਂ ਹੁਣ ਤੁਸੀਂ ਤੁਹਾਡੇ ਕਹੇ ਤੇ ਦੇਖਿਆ, ਫੁੱਲ ਤੁਹਾਨੂੰ ਪਤਾ ਚੀਜ਼ ਹੀ ਐਸੀ ਆ, ਫੁੱਲ ਤਾਂ ਇੱਕ ਦਿੱਤਾ ਹੋਵੇ ਉਹੀ ਬਹੁਤ ਵੱਡੀ ਗੱਲ ਆ। ਇਹ ਤਾਂ ਅੱਜ ਮੈਂ ਸਮਝਦਾ ਕੁਆਂਟਲਾਂ ਦੇ ਹਿਸਾਬ ਨਾਲ ਜਿਹੜੇ ਫੁੱਲ ਨੇ ਉਹਦੀ ਵਰਖਾ ਹੋਈ ਆ। ਫੁੱਲ ਆ ਖੜ੍ਹੇ ਆ, ਨੌਜਵਾਨ ਪੀੜ੍ਹੀ ਆ ਸਾਰੇ ਦੇਖੋ, ਨੌਜਵਾਨ ਨੇ ਸਾਰੇ ਖੜ੍ਹੇ, ਤੇ ਇਹਨਾਂ ਦਾ ਪਿਆਰ ਆ, ਤੇ ਇਹ ਇਹਨਾਂ ਦੇ ਕਰਜ਼ਈ ਆ, ਜਾਨ ਵੀ ਚਲੇ ਜਾਏ ਉਹ ਵੀ ਕੋਈ ਗੱਲ ਨਹੀਂ ਗੀ ਇਹਨਾਂ ਖਾਤਰ।
ਸਰ, ਦੋ ਵਾਰੀ ਲੁਧਿਆਣਾ ਤੋਂ ਐਮਪੀ ਰਹੇ ਹੋ, ਕਾਂਗਰਸ ਦੀ ਸੀਟ ਦੇ ਉੱਤੇ ਲੜੇ ਹੋ, ਇੱਕਦਮ ਅਚਾਨਕ ਕੀ ਕਾਰਨ ਰਹੇ ਨੇ ਜਿਹੜਾ ਮਨ ਬਦਲਿਆ?
ਨਹੀਂ, ਮੈਂ ਪਹਿਲਾਂ ਵੀ ਕਿਹਾ ਵੀ ਮੈਨੂੰ ਕੋਈ ਕਾਂਗਰਸ ਨੇ ਨਾ ਕੋਈ ਮੈਨੂੰ ਪ੍ਰੋਬਲਮ ਸੀ, ਨਾ ਕੋਈ ਕਾਂਗਰਸ ਨੇ ਮੈਨੂੰ ਇਕੱਲੇ ਦਾ ਮੇਰਾ ਨਾਂ ਗਿਆ, ਇਕੱਲੇ ਦਾ ਮੈਨੂੰ ਟਿਕਟ ਦੀ ਕੋਈ ਐਸੀ ਗੱਲ ਹੀ ਹੈ ਨਹੀਂ ਸੀ। ਪਰ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕਾਂਗਰਸ ਪਾਰਟੀ ਆ ਨਾ, ਉਹ ਜੇ ਮੈਂ ਪੰਜਾਬ ਦੀ ਗੱਲ ਕਰਾਂ, ਉਹ ਦਸ ਸਾਲ ਤਾਂ ਪਹਿਲਾਂ ਬੀਜੇਪੀ 'ਤੇ ਤਾਕਤ ਹੋ ਗਈ, ਅਗਲੇ ਪੰਜ ਸਾਲ ਕੰਧ 'ਤੇ ਲਿਖਿਆ ਵੀ ਬੀਜੇਪੀ ਆ ਰਹੀ ਆ, ਤੇ ਆਪਾਂ ਠੇਕਾ ਹੀ ਲਿਆ ਵੀ ਆਪਾਂ ਓਪੋਜੀਸ਼ਨ 'ਚ ਬਹਿਣਾ ਏ, ਆਪਾਂ ਕੁਝ ਪੰਜਾਬ ਲਈ ਕਰਨਾ ਨਹੀਂਗਾ, ਪੰਜਾਬ ਨੂੰ ਕੋਈ ਚੰਗਾ ਬਣਾਉਣਾ ਨਹੀਂ, ਕਰਜ਼ੇ 'ਚੋਂ ਕੱਢਣਾ ਕਿ ਨਹੀਂ। ਉਹ ਰੋਲ ਅਦਾ ਕਰਨ ਦੀ ਐਮਪੀ, ਚੰਗੇ ਐਮਪੀ ਬਣ ਕੇ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਕਿਸਾਨ, ਮਜ਼ਦੂਰ, ਇੰਡਸਟਰੀ, ਉਹਦੀਆਂ ਤਕਲੀਫਾਂ ਹੱਲ ਕਰਨ ਲਈ ਜੇ ਕੋਈ ਚੰਗੀ ਪਾਰਟੀ ਚਲੀ ਚਲੇ ਜਾਓ ਤੇ ਉਹਦੇ ਵਿੱਚ ਮਾੜਾ ਵੀ ਕੀ ਆ? ਤੇ ਬਸ ਕਾਂਗਰਸ ਪਾਰਟੀ ਤਾਂ ਉਹ ਪਾਰਟੀ ਜਿਹਦੇ ਬਾਰੇ ਛੱਡ ਦਿਓ, ਉਹਦੇ ਬਾਰੇ ਪਾਰਟੀ ਨੂੰ ਨਹੀਂ ਕਦੇ ਮਾੜਾ ਕਹੀਦਾ ਹੁੰਦਾ, ਨਾ ਪਾਰਟੀ ਕਦੇ ਮਾੜੀ ਹੁੰਦੀ ਆ। ਪਾਰਟੀ ਦੇ ਵਿੱਚ ਲੀਡਰ ਮਾੜੇ ਚੰਗੇ ਹੁੰਦੇ ਆ, ਉਹਨਾਂ ਦਾ ਅਸਲੀ ਗੱਲ ਗੱਲ ਲੀਡਰਾਂ ਦੀ ਹੁੰਦੀ ਆ। ਪਾਰਟੀ ਤਾਂ ਕਾਂਗਰਸ ਪਾਰਟੀ ਵਰਗੀ ਕਿਹੜੀ ਪਾਰਟੀ ਆ ਮੈਨੂੰ ਦੱਸੋ? ਬੀਜੇਪੀ ਵਾਲੇ ਵੀ ਜਿੰਨੇ ਵੀ ਸੀਨੀਅਰ ਲੀਡਰਾਂ ਨੂੰ ਮੈਂ ਮਿਲਿਆ, ਉਹਨਾਂ ਨੇ ਹਮੇਸ਼ਾ ਇਹ ਕਿਹਾ ਹੈ ਵੀ ਬੀਜੇਪੀ ਤਾਂ ਹੈ ਹੀ ਹੈ, ਕਾਂਗਰਸ ਪਾਰਟੀ ਜਿਹੜੀ ਉਹ ਉਹਦੇ ਬਹੁਤ ਸ਼ਹਾਦਤਾਂ ਦਿੱਤੀਆਂ, ਕੁਰਬਾਨੀ ਦਿੱਤੀ, ਆਜ਼ਾਦੀ 'ਚ ਬੜਾ ਯੋਗਦਾਨ ਆ, ਪਰ ਇਸ ਵੇਲੇ ਜਿਹੜੀ ਲੀਡਰਸ਼ਿਪ ਉਹਨੇ ਕਾਂਗਰਸ ਦੀ ਪੱਟੀ ਮੇਸ ਕਰਤੀ। ਉਹ ਗੱਲਾਂ ਹੀ। ਹੁਣ ਰਾਮ ਮੰਦਿਰ, ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਿਆ, ਕਿੱਡੀ ਬੜੀ ਗੱਲ ਕੀਤੀ ਸਿੱਖਾਂ ਦੀ ਜਾਂ ਪੰਜਾਬੀਆਂ ਦੀ, ਹਰ ਅਰਦਾਸ ਇਹ ਸੀ, ਖੁੱਲ੍ਹ ਗਿਆ। ਹੁਣ ਰਾਮ ਮੰਦਿਰ
ਬਣ ਗਿਆ
ਮੂਰਤੀ ਨਿਵਾਰਨ ਹੋ ਗਿਆ, ਤੇ ਅਸੀਂ ਇਹ ਲਿਖ ਰਹੇ ਹਾਂ ਚਿੱਠੀ, ਰਾਮ ਮੰਦਿਰ ਦੇ ਟਰਸਟ ਨੇ ਸਾਨੂੰ ਪਾਰਟੀ ਨੂੰ ਲੀਡਰਾਂ ਨੂੰ ਕਿਹਾ ਵੀ ਆਓ, ਤੇ ਸਾਡੇ ਲੀਡਰ ਕੀ ਚਿੱਠੀ ਲਿਖ ਰਹੇ ਆ ਬਈ ਅਸੀਂ ਨਹੀਂ ਆਉਣਾ। ਫਿਰ ਐਦੋਂ ਵੱਧੇ ਬਦਕਿਸਮਤ ਕੌਣ ਹੋਣਗੇ? ਇੱਕ ਪਾਸੇ ਦੇਖੋ ਨਾ, ਹਰ ਦੇ ਘਰੇ ਜੇ ਕਿਸੇ ਦੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਆ ਤੇ ਰਾਮ ਜੀ ਦੀ ਵੀ ਤਸਵੀਰ ਨਾਲ ਆ,
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਅੰਕਿਤ ਹੈ ਨਾਮ।
ਇੱਕੋ ਹੀ ਆ, ਹਿੰਦੂ ਸਿੱਖ ਮੁਸਲਿਮ ਈਸਾਈ ਜਾਂ ਕੋਈ, ਉਹ ਤਾਂ ਫਰਕ ਹੀ ਹੈ ਨਹੀਂਗਾ। ਪਰ ਜਦੋਂ ਤੁਸੀਂ ਇਹ ਐਡੀ ਬੜੀ ਗੱਲ ਕ੍ਰੀਏਟ ਕਰਤੀ ਲੁਧਿਆਣੇ 'ਚ ਕੱਲਾ ਕੱਲਾ, ਜਦੋਂ ਅਸੀਂ ਆਏ ਆ ਵਾਪਸ ਤੇ ਅਗਲਾ ਕਹਿੰਦਾ ਜੀ ਤੁਸੀਂ ਇਹ ਕੀ ਕਰ ਰਹੇ ਹੋ, ਤੁਸੀਂ ਕਿਸ ਕੈਸੀ ਪਾਰਟੀ 'ਚੋਂ ਜਿਹੜਾ ਰਾਮ ਜੀ ਦੀ ਗੱਲ ਕਰਨ ਨੂੰ ਤਿਆਰ ਨਹੀਂਗਾ। ਪਰ ਅਸੀਂ ਤਾਂ ਰਾਮ ਜੀ ਦੀ ਪਾਰਟੀ 'ਚ ਰਹਿ ਕੇ ਵੀ ਗੱਲ ਕੀਤੀ, ਹਰ ਜਗ੍ਹਾ ਗਏ, ਝੰਡੇ ਝੂਲਦੇ ਅੱਜ ਵੀ। ਪਰ ਜੇ ਤੁਸੀਂ ਜੇ ਤੁਸੀਂ ਉਹਨਾਂ ਦੇ ਹੀ ਨਹੀਂ ਗਏ ਤੇ ਫਿਰ ਤੁਸੀਂ ਕਿਸੇ ਦੇ ਵੀ ਨਹੀਂ ਗਏ।
ਇਹੀ ਗੱਲ ਨੂੰ ਲੈ ਕੇ ਨਿਰਾਸ਼ਾ ਸੀ ਜਾਂ ਕੋਈ ਹੋਰ ਗੱਲਾਂ ਸੀ? ਕਿਉਂਕਿ ਤੁਹਾਡੇ ਜਿਹੜੇ ਪੁਰਾਣੇ ਸਾਥੀ ਨੇ, ਸਭ ਤੋਂ ਨਜ਼ਦੀਕ ਰਹੇ ਨੇ ਭਾਰਤ ਭੂਸ਼ਣ ਆਸ਼ੂ, ਕਹਿੰਦੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਕਹਿੰਦੇ ਸਾਨੂੰ ਵੀ ਪਤਾ ਨਹੀਂ ਸੀ, ਅਸੀਂ ਤਾਂ ਤਿਆਰੀਆਂ 'ਚ ਲੱਗੇ ਹੋਏ ਸੀ।
ਚਲੋ ਉਹ ਪਾਰਟੀ ਜੀ 'ਚ ਹੈਗੇ ਆ, ਉਹਨਾਂ 'ਚ ਉਹਨਾਂ ਦੀ ਉਹਨਾਂ ਨੂੰ ਮੁਬਾਰਕਬਾਦ, ਉਹਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਨ, ਮਿਹਨਤ ਕਰਨ, ਪਾਰਟੀ ਦੇ ਵਿੱਚ ਆਪਣੀ ਜਗ੍ਹਾ ਬਣਾਉਣ। ਹੋਰ ਮੈਂ ਤਾਂ ਇਹੀ ਕਹੂੰਗਾ, ਮੈਂ ਉਹਨਾਂ ਬਾਰੇ ਕੋਈ ਸ਼ਬਦ ਐਸਾ ਮਾੜਾ ਚੰਗਾ, ਕਿਉਂਕਿ ਇੰਨਾ ਸਾਡਾ ਰਿਸ਼ਤਾ ਰਿਹਾ ਏ, ਇੰਨਾ ਮਤਲਬ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ ਗਾ, ਬਾਕੀ ਸਾਰੇ ਹੀ ਰਿਸ਼ਤੇ ਆ। ਤੇ ਇਹ ਥੋੜ੍ਹੀ ਆ ਵੀ ਅੱਜ ਕਿਤੇ ਅਸੀਂ ਸਾਹਮਣੇ ਮਿਲ ਜਾਈਏ ਤੇ ਅਸੀਂ ਆਪਸ ਵਿੱਚ ਮਿਲਾਂਗੇ ਨਹੀਂ ਜਾਂ ਅਸੀਂ ਆਪਣਾ ਮਾਣ ਸਤਿਕਾਰ ਨਹੀਂ ਕਰਾਂਗੇ। ਇਹ ਤਾਂ ਚੱਲਦਾ ਰਹਿੰਦਾ। ਪਾਰਟੀ ਤਾਂ ਜਿਹੜੀ ਆ ਉਹ ਕਿਸੇ ਦੀ ਕੋਈ ਵੀ ਹੋ ਸਕਦੀ ਆ।
ਸਾਰੇ ਸਾਰੇ ਪਾਰਟੀਆਂ ਦੇ ਕਹਿੰਦੇ ਸੀ ਲੀਡਰ ਜਾਂ ਇਹ ਕੁਲਦੀਪ ਸਿੰਘ ਵੈਦ ਹੁਣ ਕਹਿੰਦੇ ਅਸੀਂ ਐਂਡ ਮੂਵਮੈਂਟ ਤੱਕ ਜਿਹੜੀਆਂ ਮੀਟਿੰਗਾਂ ਕਰਵਾਈਆਂ, ਤੇ ਆਮ ਆਦਮੀ ਪਾਰਟੀ ਕਹਿੰਦੇ ਵੀ ਜਾਂਦੇ ਜਾਂਦੇ ਇਹਨਾਂ ਨੂੰ ਤੋਹਫਾ ਦੇ ਕੇ ਕਾਂਗਰਸੀਆਂ ਨੂੰ ਇੱਕ ਹੋਰ ਜਿਹੜੇ ਪਰਚੇ ਜਿਹੜੇ ਨੇ ਦਰਜ ਕਰਵਾ ਗਏ ਨੇ ਰਵਨੀਤ ਸਿੰਘ ਬਿੱਟੂ।
ਉਹ ਤਾਂ ਮੇਰੇ ਤੇ ਹੀ ਹੋਏ ਆ, ਪਰਚੇ ਦਰਜ ਤਾਂ ਮੇਰੇ ਤੇ ਹੀ ਹੋਏ ਆ ਨਾ।
ਉਹਨਾਂ ਤੇ ਵੀ ਨਾਲ ਉਹਨਾਂ ਤੇ ਵੀ ਨਾਲ ਹੋਇਆ ਸਰ, ਭਾਰਤ ਭੂਸ਼ਣ ਆਸ਼ੂ ਤੇ ਜਾਂ
ਕਿਹਨਾਂ ਤੇ ਨਹੀਂ, ਕਿਸੇ ਹੋਰ ਤੇ ਕਿਤੇ ਹੋਏ ਆ, ਲੀਡਰਾਂ ਤੇ ਤਾਂ ਹੋਏ ਹੋਏ ਆ। ਤੇ ਮੈਂ ਕਹਾ ਮੈਂ ਕੌਣ ਹੁੰਦਾ ਕਰਾਉਣ ਵਾਲਾ ਜੀ? ਮੈਂ ਮੈਂ ਕਿਵੇਂ ਕਰਾਤਾ, ਮੈਨੂੰ ਪਰਚਾ ਦੱਸੋ। ਇਸ ਕਰਕੇ ਜਹਾਂ ਪਹਿਲੀ ਗੱਲ ਇਹ ਫੈਸਲਾ ਹੀ ਸਤਾਈ ਤਰੀਕ ਨੂੰ ਹੋਇਆ ਬੀਜੇਪੀ ਦਾ। ਮੈਨੂੰ ਸਵੇਰੇ ਟੈਲੀਫੋਨ ਅਮਿਤ ਸ਼ਾਹ ਜੀ ਦਾ ਸਾਢੇ ਨੌ ਵਜੇ ਆਇਆ ਵੀ ਭਾਈ ਅਸੀਂ ਅਕਾਲੀ ਦਲ ਨਾਲ ਅਲਾਇੰਸ ਤੋੜਤਾ, ਅਸੀਂ ਅਕਾਲੀ ਦਲ ਨਹੀਂ ਜਾਣਾ, ਇਕੱਲੇ ਬੀਜੇਪੀ ਵਾਲੇ ਲੜਾਂਗੇ। ਮੇਰੇ ਉਹਨਾਂ ਨਾਲ ਬਹੁਤ ਨੇੜੇ ਦੇ ਸੰਬੰਧ ਨੇ। ਐਂਟੀ ਨੈਸ਼ਨਲ ਜਦੋਂ ਵੀ ਸਿਰ ਚੱਕਿਆ ਏ, ਉਹਨਾਂ ਨੇ ਹਮੇਸ਼ਾ ਉਹਦਾ ਸਿਰ ਦੱਬਿਆ ਏ। ਜਦੋਂ ਵੀ ਉਹਨਾਂ ਕੋਲ ਗੱਲ ਕੀਤੀ ਪੰਜਾਬ ਦੇ ਅਮਨ ਸ਼ਾਂਤੀ ਦੀ, ਉਹਨਾਂ ਨੇ ਦੇਸ਼ ਦੀ ਪੰਜਾਬ ਦੀ ਗੱਲ ਕੀਤੀ। ਤੇ ਮੈਨੂੰ ਜਦੋਂ ਉਹਨਾਂ ਨੇ ਕੀਤਾ ਵੀ ਇਕੱਲੇ ਜਾ ਰਹੇ ਹਾਂ, ਤੇ ਮੇਰਾ ਮੇਰਾ ਮਾਣ ਆ, ਮੇਰਾ ਸਤਿਕਾਰ ਬਹੁਤ ਆ ਉਹਨਾਂ ਦਾ। ਤੇ ਜਦੋਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਅਹਿਮਦਾਬਾਦ ਅਹਿਮਦਾਬਾਦ ਸੀਗੇ ਉਹ, ਸੁਖਬੀਰ ਬਾਦਲ ਦਾ ਕਹਿੰਦੇ ਮੈਂ ਟੈਲੀਫੋਨ ਬੰਦ ਕੀਤਾ, ਤੈਨੂੰ ਟੈਲੀਫੋਨ ਮਿਲਾ ਲਿਆ। ਮੈਂ ਕਿਹਾ ਜੀ ਜਦੋਂ ਤੁਸੀਂ ਮਿਲਾ ਲਿਆ ਤਾਂ ਫਿਰ ਗੱਲ ਕਿੱਥੇ ਰਹਿ ਗਈ, ਮੈਨੂੰ ਇਹ ਦੱਸੋ ਕਿੰਨੇ ਵਜੇ ਜੁਆਇਨ ਕਰਨੀ ਆ। ਤੇ ਸਾਢੇ ਪੰਜ ਵਜੇ ਉੱਦਣੀ ਜਿਹੜੀ ਆ ਜੁਆਇਨਿੰਗ ਦਿੱਲੀ ਹੋ ਗਈ ਆ, ਕਿਉਂਕਿ ਉੱਦਣ ਹੀ ਸਮਝੌਤਾ ਹੈ ਜਿਹੜਾ ਉਹ ਅਕਾਲੀ ਦਲ ਨਾਲ ਉਹਦੀ ਗੱਲ ਖਤਮ ਹੋਈ ਆ। ਜੇ ਅਕਾਲੀ ਦਲ ਨਾਲ ਸਮਝੌਤਾ ਰਹਿੰਦਾ ਜਾਂ ਹੋ ਜਾਂਦਾ ਫਿਰ ਮੈਂ ਕਦ ਲਈ ਜਾਣਾ ਸੀ, ਨਾ ਉਹਨਾਂ ਨੇ ਮੈਨੂੰ ਬੁਲਾਉਣਾ ਸੀ, ਨਾ ਮੈਂ ਜਾਣਾ ਸੀ।
ਸੰਸਦ 'ਚ ਲਗਾਤਾਰ ਵਿਰੋਧ ਕਰਦੇ ਰਹੇ ਹੋ ਜਾਂ ਕਹਿ ਦਈਏ ਕਿ ਲਗਾਤਾਰ ਧਰਨਾ ਪ੍ਰਦਰਸ਼ਨ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੀ, ਕੀ ਲੱਗਦਾ ਕਿ ਹੁਣ ਉਹੀ ਪਾਰਟੀ ਦੇ ਨਾਲ ਉਹੀ ਗੱਲਾਂ, ਕਿਉਂਕਿ ਕਿਤੇ ਕਿਤੇ ਨਾ ਕਿਤੇ ਵਿਰੋਧ ਜਿਹੜਾ ਸੀ ਲਗਾਤਾਰ ਕਰਤਾ ਕੀਤਾ ਸੀ ਸਭ ਤੋਂ ਵੱਧ
ਹਾਂ ਤੇ ਬੜਾ, ਮੈਂ ਤਾਂ ਇੱਕ ਸਾਲ ਬੈਠਾ ਰਿਹਾ ਧਰਨੇ ਤੇ, ਤੇ ਉਹ ਬਿੱਲ ਵਾਪਸ ਵੀ ਕਰਵਾਏ ਕਿਸਾਨਾਂ ਦੇ। ਹੁਣ ਵੀ ਕਿਸਾਨਾਂ ਦੇ ਹੱਕ 'ਚ ਗੱਲ ਕਰਾਂਗੇ, ਠੋਕ ਵਜਾ ਕੇ ਕਰਾਂਗੇ।
ਕਿਸਾਨ ਤਾਂ ਅੱਜ ਵੀ ਵਿਰੋਧ ਕਰਦੇ ਨੇ ਬੀਜੇਪੀ ਦਾ, ਕਹਿੰਦੇ ਕਿ ਸਾਡਾ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਹੋਈਆਂ ਨਾ ਤਾਂ।
ਸਾਰੀਆਂ ਪਾਰਟੀਆਂ ਦਾ ਕਰਦੇ ਆ, ਇਕੱਲੀ ਕਾਂਗਰਸ ਦਾ ਬੀਜੇਪੀ ਦਾ ਥੋੜ੍ਹੀ ਕਰਦੇ, ਤਾਂ ਸਾਰੀਆਂ ਪਾਰਟੀਆਂ ਦਾ ਕਰਦੇ ਆ।
ਸਰ ਕੀ ਰਹੂਗਾ, ਕਿਉਂਕਿ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦੀ ਗੱਲ ਕਰਦੀ ਹੈ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਉਹ ਕਿੱਦਾਂ ਦਾ ਮਤਲਬ ਸਿਨੈਰੀਓ ਜਿਹੜਾ ਲੁਧਿਆਣੇ ਦਾ?
ਉਹਨਾਂ ਦਾ ਇੱਕ ਕੈਂਡੀਡੇਟ ਦਿੱਤਾ ਸੀ, ਉਹ ਵੀ ਭੱਜ ਗਿਆ ਜਲੰਧਰ ਵਾਲਾ। ਪਹਿਲਾਂ ਕੈਂਡੀਡੇਟ ਤਾਂ ਲੱਭ ਲੈਣ, ਤੇਰਾਂ ਜ਼ੀਰੋ ਦੇ ਲੱਗੇ।
ਸਰ ਕਾਂਗਰਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਪੁਰਾਣੀ ਪਾਰਟੀ ਤੁਹਾਡੀ ਮਾਂ ਪਾਰਟੀ, ਫਿਰ ਵੀ ਉਹਨਾਂ ਭਾਰਤ ਭੂਸ਼ਣ ਆਸ਼ੂ ਨੇ ਵੀ ਸ਼ੁਭਕਾਮਨਾ ਦਿੱਤੀਆਂ, ਕਹਿੰਦੇ ਦੋਸਤੀ ਤਾਂ ਰਹੂਗੀ, ਕੀ ਕਹਿਣਾ?
ਉਹ ਤਾਂ ਪਾਰਟੀ ਦੇ ਨਾਲ ਹੀ ਗੱਲ, ਜਾਤੀ ਸੰਬੰਧ ਕੀ ਹੁੰਦੇ, ਆਪਣੀ ਤੌਰ ਤੇ ਹੁੰਦੇ, ਪਾਰਟੀ ਆਪਣੀ ਥਾਂ ਹੁੰਦੀ ਆ। ਮੈਂ ਤਾਂ ਇਹੀ ਕਹੂੰਗਾ ਵੀ ਕਾਂਗਰਸ ਪਾਰਟੀ ਹਮੇਸ਼ਾ ਚੰਗੀ ਪਾਰਟੀ ਆ। ਅੱਜ ਵੀ ਮੇਰੇ ਪਰਿਵਾਰ ਆ ਜਿਹੜਾ ਕਾਂਗਰਸ ਪਾਰਟੀ 'ਚ, ਮੇਰੇ ਭਰਾ ਗੁਰਕੀਰਤ ਸਿੰਘ ਹੋਣੀ ਕਾਂਗਰਸ ਪਾਰਟੀ 'ਚ। ਮੈਂ ਤਾਂ ਕਹੂੰਗਾ ਉਹ ਬਹੁਤ ਤਰੱਕੀਆਂ ਕਰੇ ਪਾਰਟੀ, ਚੰਗਾ ਕਰੇ ਪਾਰਟੀ। ਮੈਂ ਕਿਸੇ ਲਈ ਇਹ ਥੋੜ੍ਹੀ ਕੋਈ ਕਹਿੰਦਾ ਹੁੰਦਾ, ਹਰੇਕ ਹਰੇਕ ਤਾਂ ਆਸ਼ੀਰਵਾਦ ਹੀ ਹੁੰਦਾ ਸਭ ਨੂੰ।
ਪਰ ਕੁਝ ਕੁਝ ਸੀਨੀਅਰ ਲੀਡਰ ਕਹਿੰਦੇ ਸੀ ਵੀ ਇਹ ਬਿੱਟੂ ਜੀ ਨੂੰ ਹਾਰ ਦਾ ਡਰ ਸੀ, ਕਹਿੰਦੇ ਤਾਂ ਕਰਕੇ, ਚਾਹੇ ਪ੍ਰਤਾਪ ਬਾਜਵਾ ਜੀ ਦੀ ਗੱਲ ਕਰ ਲਈ ਜਾਂ।
ਬਾਜਵਾ ਜੀ ਆ ਜਾਣ ਉਰੇ, ਦੇਖ ਲਾਂਗੇ। ਬਾਜਵਾ ਜੀ ਨੂੰ ਮੈਂ ਓਪਨ ਚੈਲੰਜ ਕਰਦਾ, ਪਰਮਾਤਮਾ ਦੀ ਕਿਰਪਾ ਨਾਲ ਉਰੇ ਲੋ ਲੁਧਿਆਣੇ ਦੇ ਲੋਕਾਂ ਨਾਲ ਦੇਖਾਂਗੇ ਕਿਹਦੇ ਬਾਟਾ ਮਾਂਜਿਆ ਜਾਊਗਾ। ਮੈਂ ਤਾਂ ਆ ਗਿਆ ਤੇ ਬਾਜਵਾ ਜੀ ਨੂੰ ਜੇ ਹੈਗਾ ਚਾਅ ਆ ਜਾਣ। ਹੁਣ ਪੁੱਛ ਲਿਓ ਬਾਜਵਾ ਜੀ ਨੂੰ।
ਸਰ, ਸਵਾਲ ਇਹ ਵੀ ਆ ਕਿ ਹਾਂਜੀ।
ਇੱਕ ਮਿੰਟ ਹੋਰ ਸੁਣ ਲਿਓ। ਮੇਰੇ ਤਾਂ ਜਾਂ ਕਿਤੋਂ ਵੀ ਪਾਰਲੀਮੈਂਟ ਇਲੈਕਸ਼ਨ ਲੜ ਕੇ ਦਿਖਾ ਦਿਓ Punjab 'ਚ, ਚਲੋ ਛੱਡੋ।
ਜੀ ਬਿਲਕੁਲ, ਇਹ ਸਨ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਸਾਫ਼-ਸਾਫ਼ ਕਿਹਾ ਕਿ ਭਾਜਪਾ ਦੇ ਲੋਕਾਂ ਜਾਂ ਅਸੀਂ ਕਹਾਂਗੇ ਕਿ ਲੁਧਿਆਣਾ ਦੇ ਲੋਕਾਂ ਵੱਲੋਂ ਜਿਹੜਾ ਕਿ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਕਹਿੰਦੇ ਕਿ ਵੱਡੀ ਜਿੱਤ ਜਿਹੜੀ ਆ ਪ੍ਰਾਪਤ ਕੀਤੀ ਜਾਊਗੀ। ਕਾਂਗਰਸ ਦੇ ਕਹਿੰਦੇ ਕਿ ਹੱਕ, ਕਾਂਗਰਸ ਪਾਰਟੀ ਨੂੰ ਵੀ ਜਿਹੜਾ ਚੰਗਾ ਕਿਹਾ, ਕਾਂਗਰਸ ਪਾਰਟੀ ਦੇ ਵੀ ਹੱਕ ਦੇ ਵਿੱਚ ਕਿਤੇ ਨਾ ਕਿਤੇ ਬੋਲਦੇ ਨਜ਼ਰ ਆਏ ਨੇ Ravneet Singh Bittu, member parliament. Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।